ਇੱਕ ਬੀਬੀ ਸੀ, ਉਹਦੇ ਨਾ ਨਹੁੰ ਗਲ ਗਏ ਸਾਰੇ, ਮਾਸ ਲੱਥ ਗਿਆ। ਨਹੁੰ ਗਲ ਗਏ ਤੇ ਮਾਸ ਲੱਥ ਗਿਆ। ਡਾਕਟਰਾਂ ਕੋਲ ਗਈ, ਡਾਕਟਰ ਕਹਿਣ ਲੱਗਿਆ ਜੀ ਤੈਨੂੰ ਚਮੜੀ ਦਾ ਰੋਗ ਏ, ਚਮੜੀ ਦਾ ਰੋਗ। ਜਿਹੜੇ ਡਾਕਟਰ ਹੁੰਦੇ ਨੇ ਨਾ, ਉਹਨਾਂ ਨੇ ਆਪੋ ਆਪਣੇ ਤਜਰਬੇ ਦੇ ਨਾਲ ਗੱਲ ਦੱਸਣੀ ਹੁੰਦੀ। ਉਹਨਾਂ ਨੇ ਦਵਾਈ ਦੇ ਦਿੱਤੀ, ਥੋੜ੍ਹੇ ਦਿਨ ਬਾਅਦ ਆਰਾਮ ਨਹੀਂ ਆਇਆ। ਨਹੁੰਆਂ ਦੇ ਨਾਲ ਬਾਅਦ ਚ ਹੱਥ ਵੀ ਗਲਣੇ ਸ਼ੁਰੂ ਹੋ ਗਏ, ਹੱਥ ਦਾ ਵੀ ਮਾਸ ਲੱਥਣਾ ਸ਼ੁਰੂ ਹੋ ਗਿਆ, ਨਹੁੰਆਂ ਦਾ ਪਹਿਲਾਂ ਹੀ ਲੱਥਦਾ ਪਿਆ ਸੀ। ਫਿਰ ਡਾਕਟਰ ਕੋਲ ਗਈ, ਡਾਕਟਰ ਨੇ ਕੋਈ ਦਵਾਈ ਦੇਤੀ, ਆਰਾਮ ਨਹੀਂ ਆਇਆ। ਹੌਲੀ ਹੌਲੀ ਉਹਦੀ ਬਾਂਹ ਗਲਣੀ ਸ਼ੁਰੂ ਹੋ ਗਈ, ਕੂਹਣੀ ਤੱਕ ਪਹੁੰਚ ਗਈ ਬਾਂਹ। ਜਦੋਂ ਉਹਨੇ ਦੇਖਿਆ ਨਾ, ਸਾਰੇ ਰਸਤੇ ਜਦੋਂ ਬੰਦ ਹੋ ਗਏ ਉਹਦੇ, ਪਹਿਲਾਂ ਅਸੀਂ ਵੀ ਬੜੇ ਹੱਥ ਪੈਰ ਮਾਰਨੇ ਆ, ਜਦੋਂ ਸਾਰੇ ਰਸਤੇ ਬੰਦ ਹੋ ਜਾਣ ਨਾ, ਫਿਰ ਅਸੀਂ ਕਹਿੰਦੇ ਜੋ ਕਰਨਾ ਰੱਬ ਨੇ ਕਰਨਾ। ਹੁਣ ਪਹਿਲਾਂ ਨਹੀਂ ਅਸੀਂ ਰੱਬ ਨੂੰ ਯਾਦ ਕਰਦੇ, ਫਿਰ ਅਸੀਂ ਲਾਸਟ ਕਹਿੰਦੇ ਆ ਜੋ ਕਰਨਾ ਰੱਬ ਨੇ ਕਰਨਾ, ਰੱਬ ਦੀ ਮਰਜ਼ੀ ਏ। ਕਿਉਂ? ਕਿਉਂਕਿ ਅਸੀਂ ਆਪ ਹੁਣ ਕੁਛ ਕਰ ਨਹੀਂ ਸਕਦੇ ਨਾ। ਤੇ ਬੀਬੀ ਦੇ ਜਦੋਂ ਸਾਰਾ ਮਾਸ ਗਲ ਗਿਆ ਬਾਂਹ ਦਾ, ਡਾਕਟਰਾਂ ਕੋਲ ਆਰਾਮ ਨਾ ਆਵੇ, ਫਿਰ ਗਈ ਮਹਾਂਪੁਰਖਾਂ ਦੇ ਦਰਸ਼ਨ ਕਰਨ। ਮਹਾਂਪੁਰਖਾਂ ਕੋਲ ਪਹੁੰਚੀ, ਮਹਾਂਪੁਰਖਾਂ ਨੂੰ ਕਹਿਣ ਲੱਗੀ, ਮਹਾਂਪੁਰਖੋ ਮੈਂ ਬੜਾ ਇਲਾਜ ਕਰਵਾਇਆ, ਮੇਰੇ ਨਹੁੰਆਂ ਦਾ ਮਾਸ ਗਲ ਗਿਆ, ਹੱਥ ਦਾ ਮਾਸ ਗਲ ਗਿਆ, ਬੜੀ ਮੈਂ ਔਖੀ, ਹੌਲੀ ਹੌਲੀ ਮੇਰੀ ਬਾਂਹ ਤੱਕ ਮਾਸ ਗਲ ਗਿਆ, ਕੂਹਣੀ ਤੱਕ ਪਹੁੰਚ ਗਿਆ, ਮਾਸ ਗਲ ਗਿਆ। ਪਰ ਜਦੋਂ ਮੈਂ ਹੁਣ ਡਾਕਟਰ ਕੋਲ ਗਈ ਆ, ਡਾਕਟਰ ਨੇ ਮੈਨੂੰ ਪਤਾ ਕੀ ਕਿਹਾ? ਮਹਾਂਪੁਰਖ ਕਹਿੰਦੇ ਕੀ? ਕਹਿੰਦੇ ਡਾਕਟਰ ਕਹਿੰਦੇ ਤੇਰੀ ਮੋਢੇ ਤੋਂ ਬਾਂਹ ਹੀ ਵੱਢ ਦਿੰਨੇ ਆ ਸੱਜੀ, ਨਹੀਂ ਤੇ ਤੇਰਾ ਸਾਰਾ ਮਾਸ ਹੌਲੀ ਹੌਲੀ ਸਰੀਰ ਦਾ ਗਲ ਜਾਣਾ। ਤੇ ਕਹਿੰਦੀ ਮਹਾਂਪੁਰਖੋ ਮੈਂ ਹੁਣ ਤੁਹਾਡੇ ਕੋਲ ਆਈ ਆ, ਰਸਤੇ ਮੇਰੇ ਸਾਰੇ ਬੰਦ ਹੋ ਗਏ, ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ, ਗੁਰੂ ਸਾਹਿਬ ਜੀ ਤੁਹਾਡੀ ਸੁਣਦੇ ਨੇ, ਸਾਡੀ ਅਰਦਾਸ ਬੇਨਤੀ ਕਰੋ ਮੇਰਾ ਭਲਾ ਹੋ ਜਾਏ। ਜਦੋਂ ਬੰਦਾ ਫਸਿਆ ਹੁੰਦਾ ਨਾ, ਉਦੋਂ ਰੋਜ਼ ਅਰਦਾਸਾਂ ਕਰਾਂਦਾ ਆ ਕੇ ਕਿ ਗੁਰੂ ਸਾਹਿਬ ਜੀ ਮੇਰਾ ਮੁੰਡਾ ਅਮਰੀਕਾ ਪਹੁੰਚ ਜੇ, ਰਸਤੇ 'ਚ ਜਦੋਂ ਕਿਤੇ ਅੜ ਜਾਵੇ ਮੁੰਡਾ, ਤੇ ਜਦੋਂ ਪਹੁੰਚ ਜਾਂਦਾ ਅਮਰੀਕਾ, ਫਿਰ ਡੱਬਾ ਲੈ ਕੇ ਇੱਥੇ ਨਹੀਂ ਆਂਦਾ, ਫਿਰ ਡੀਜੇ ਲਾ ਕੇ ਘਰ ਹੀ ਚੀਕਾਂ ਮਾਰਦਾ। ਫਿਰ ਰਾਤ ਨੂੰ ਜੇ ਬਾਰਾਂ ਵਜੇ ਫੋਨ ਆ ਜਾਏ ਨਾ ਮੈਂ ਅਮਰੀਕਾ ਪਹੁੰਚ ਗਿਆ, ਤੇ ਬਾਰਾਂ ਵਜੇ ਸਿੱਧੇ ਪਟਾਕੇ ਤਾਂ ਨੂੰ ਰੱਬ ਨੂੰ ਚਲਾਉਂਦਾ। ਕਹਿੰਦਾ ਬਾਬਾ ਤੂੰ ਥੱਲੇ ਥੋੜਾ ਜਿਹਾ, ਸ਼ਾਇਦ ਤੇਰੇ ਕੰਨ ਕੰਮ ਨਹੀਂ ਕਰਦੇ, ਮੈਂ ਸਿੱਧਾ ਤੇਰੇ ਕੋਲ ਹੀ ਪਟਾਕੇ ਚਲਾਉਣ ਲੱਗਾ, ਉੱਤੇ ਸੁਣ ਲਈ ਆਪ ਹੀ, ਉੱਤੇ ਆਪ ਹੀ ਸੁਣ ਲਈ। ਪੰਜ ਮਿੰਟ ਪਹਿਲਾਂ ਤੇ ਤੂੰ ਤਰਲੇ ਲਾਂਦਾ ਪਿਆ ਸੀ, ਤੇ ਜਦੋਂ ਪੰਜ ਮਿੰਟ ਬਾਅਦ ਫੋਨ ਆ ਗਿਆ, ਉਦੋਂ ਤੇ ਬਣਦਾ ਤੇ ਫਰਜ਼ ਇਹ ਸੀ ਕਿ ਅੰਦਰ ਵੜ ਕੇ ਸਿਮਰਨ ਕਰਦਾ ਬੰਦਾ, ਅੰਦਰ ਵੜ ਕੇ ਸਿਮਰਨ ਕਰਦਾ ਕਿ ਰੱਬਾ ਤੇਰਾ ਸ਼ੁਕਰ ਏ, ਤੇ ਕਰਦਾ ਕੀ ਰੱਬ ਨੂੰ ਪਟਾਕੇ ਚਲਾਉਂਦਾ ਸਿੱਧੇ, ਕਹਿੰਦਾ ਲੈ ਉੱਥੇ ਸੁਣ ਲੈ, ਤੇਰੇ ਘਰ ਹੀ ਭੇਜ ਦੇਣਾ ਸਿੱਧੇ, ਇੱਥੇ ਕਿੱਥੇ ਸੁਣਦਾ ਰਹੇਂਗਾ ਥੱਲੇ ਤੂੰ। ਤੇ ਨਾਲੇ ਕਹਿੰਦਾ ਨਾ ਮੈਂ ਆਪ ਸੌਣਾ ਤੇ ਨਾ ਮੈਂ ਦੂਜਿਆਂ ਨੂੰ ਸੌਣ ਦੇਣਾ। ਹੁਣ ਨਵੇਂ ਰਿਵਾਜ ਚਲਾਤੇ ਨਾ ਨਵੇਂ।
ਤੇ ਬੀਬੀ ਕਹਿਣ ਲੱਗੀ, ਮਹਾਂਪੁਰਖੋ ਮੇਰੇ ਸਾਰੀ ਬਾਂਹ ਦਾ ਮਾਸ ਗਲ ਗਿਆ, ਡਾਕਟਰ ਕਹਿੰਦੇ ਬਾਂਹ ਵੱਢ ਦੇਣੀ ਏ, ਹੁਣ ਤੁਹਾਡੀ ਰੱਬ ਨਾਲ ਸਿੱਧੀ ਗੱਲ ਏ, ਤੁਸੀਂ ਕਿਰਪਾ ਕਰੋ ਤੇ ਮੇਰੇ ਕਿਤੇ ਕਿਰਪਾ ਹੋ ਜਾਵੇ, ਮੇਰੀ ਬਾਂਹ ਠੀਕ ਹੋ ਜਾਵੇ। ਮਹਾਂਪੁਰਖ ਕਹਿਣ ਲੱਗੇ, ਜਾਪ ਕਰ ਲੇਂਗੀ ਜਾਪ? ਕਹਿੰਦੀ ਜੀ ਕਰਾਂਗੀ। ਜਦੋਂ ਬੰਦਾ ਦੁਖੀ ਹੋਵੇ ਨਾ, ਉਦੋਂ ਤੇ ਜੋ ਕਹੋ ਅਗਲਾ ਮੰਨੀ ਜਾਂਦਾ, ਕਹਿੰਦਾ ਇੱਕ ਵਾਰੀ ਕਿਤੇ ਮੇਰੀ ਗੱਲ ਪੂਰੀ ਹੋ ਜੇ, ਬਾਅਦ ਚ ਵੇਖੀ ਜਾਏਗੀ। ਉਹ ਦਾਸ ਸਾਹਿਬ ਜੀਆਂ ਨਾਲ ਸਾਂਝ ਪਾ ਰਿਹਾ ਨਾ, ਬਾਹਰ ਨਾ ਪਹੁੰਚੇ ਬੱਚਾ ਤੇ ਆ ਕੇ ਕਿਤੇ ਅਰਦਾਸ ਕਰਾਉਣ ਤੇ ਮਹਾਂਪੁਰਖ ਕਹਿ ਦੇਣ ਨਾ, ਦਸਵੰਧ ਕੱਢਿਆ ਕਰਿਓ ਜਦੋਂ ਬੱਚਾ ਪਹੁੰਚ ਜਾਏਗਾ। ਬਾਬਾ ਜੀ ਪੂਰਾ ਕੱਢਿਆ ਕਰਾਂਗੇ। ਤੇ ਜਦੋਂ ਬੱਚਾ ਪਹੁੰਚ ਜਾਂਦਾ ਫਿਰ ਕਹਿੰਦੇ ਕਿਹੜਾ ਦਸਵੰਧ, ਹੁਣ ਕੋਈ ਗੱਲ ਨਹੀਂ। ਤੇ ਸੰਗਤ ਜੀ, ਹਰ ਸਮੇਂ ਸਾਨੂੰ ਰੱਬ ਦੀ ਲੋੜ ਏ, ਹਰ ਸਮੇਂ। ਬੱਚਾ ਬਾਹਰ ਪਹੁੰਚ ਗਿਆ ਫਿਰ ਕੀ ਹੋ ਗਿਆ, ਪੱਕਾ ਵੀ ਤੇ ਬਾਬੇ ਨੇ ਹੀ ਕਰਨਾ ਹੈ। ਬਾਅਦ ਚ ਗ੍ਰੀਨ ਕਾਰਡ ਵੀ ਬਾਬੇ ਨੇ ਦਵਾਉਣਾ, ਫਿਰ ਵਿਆਹ ਵੀ ਬਾਬੇ ਨੇ ਹੀ ਕਰਨਾ, ਗਾਂਹ ਬੱਚਿਆਂ ਦੀ ਕਿਰਪਾ ਵੀ ਬਾਬੇ ਨੇ ਕਰਨੀ। ਬੰਦਾ ਤੇ ਸਾਰੀ ਉਮਰ ਮੰਗਦਾ ਹੀ ਰਹਿੰਦਾ, ਬੰਦੇ ਦੀ ਕਿਹੜੀ ਲੋੜ ਪੂਰੀ ਹੁੰਦੀ ਏ, ਮੰਗਾਂ ਕਿਹੜੀਆਂ ਮੁੱਕ ਗਈਆਂ ਸਾਡੀਆਂ, ਸਾਰੀ ਉਮਰ ਮੰਗਦੇ ਹੀ ਰਹਿੰਦੇ ਹਾਂ ਇੱਥੇ ਆਪਾਂ। ਤੇ ਦਾਸ ਉੱਥੇ ਹੀ ਆਵੇ, ਮਾਤਾ ਕਹਿਣ ਲੱਗੀ, ਮਹਾਂਪੁਰਖੋ ਜਿਹੜਾ ਤੁਸੀਂ ਜਾਪ ਕਹੋਗੇ ਮੈਂ ਉਹੀ ਕਰਾਂਗੀ। ਮਹਾਂਪੁਰਖ ਕਹਿਣ ਲੱਗੇ, ਮੂਲ ਮੰਤਰ ਦਾ ਜਾਪ ਕਰਨਾ। ਤੇ ਕਹਿਣ ਲੱਗੀ, ਮਹਾਂਪੁਰਖੋ ਕਿੰਨਾ ਕਰਾਂ? ਮਹਾਂਪੁਰਖ ਕਹਿਣ ਲੱਗੇ, ਜਿੰਨਾ ਵੱਧ ਤੋਂ ਵੱਧ ਕਰ ਸਕਦੀ ਉਨਾ ਕਰ, ਕਿਉਂਕਿ ਤੇਰਾ ਰੋਗ ਵੱਧਦਾ ਜਾ ਰਿਹਾ, ਜਿੰਨਾ ਵੱਧ ਤੋਂ ਵੱਧ ਕਰ ਸਕਣੀ। ਤੇ ਨਾਲ ਇੱਕ ਹੱਥ ਦੇ ਨਾਲ ਝਾੜੂ ਦੀ ਸੇਵਾ ਕਰਨੀ ਜਿੰਨਾ ਤੇ ਹੋ ਸਕਦੀ। ਕਹਿਣ ਲੱਗੀ ਜੀ ਠੀਕ ਏ। ਹੁਣ ਅੱਜ ਹੋਰ ਕੱਲ੍ਹ ਹੋਰ ਕਰਦੇ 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 ਮਹੀਨਾ ਡੇਢ ਲੰਘਿਆ, ਮੋੜਾ ਮੁੜਨਾ ਸ਼ੁਰੂ ਹੋ ਗਿਆ, ਬਾਂਹ ਠੀਕ ਹੋਣੀ ਸ਼ੁਰੂ ਹੋ ਗਈ। ਦੋ ਕੁ ਮਹੀਨੇ ਲੰਘੇ, ਪੂਰੀ ਬਾਂਹ, ਹੱਥ, ਉਂਗਲਾਂ ਪੂਰੀਆਂ ਠੀਕ ਹੋ ਗਈਆਂ। ਫਿਰ ਮਹਾਂਪੁਰਖਾਂ ਕੋ ਆ ਗਈ, ਕਹਿੰਦੀ ਮਹਾਂਪੁਰਖੋ ਸਾਰਾ ਮੇਰਾ ਹੱਥ ਬਾਂਹ ਮੈਂ ਮੂਲ ਮੰਤਰ ਦਾ ਜਾਪ ਕਰਦੀ ਹਾਂ, ਠੀਕ ਹੋ ਗਿਆ, ਹੁਣ ਛੱਡ ਦਿਆਂ, ਜਿਹੜਾ ਮੇਰਾ ਕੰਮ ਸੀ ਉਹ ਤੇ ਹੋ ਗਿਆ, ਹੁਣ ਛੱਡ ਦਿਆਂ। ਬੰਦਾ ਕਹਿੰਦਾ ਹੀ ਨਾ ਇੰਨਾ ਕੁ ਕਿ ਮੇਰਾ ਕੰਮ ਹੋ ਗਿਆ, ਹੁਣ ਮੈਨੂੰ ਕਿਹੜੀ ਲੋੜ ਹੈ। ਕਹਿੰਦੀ ਮਹਾਂਪੁਰਖੋ ਕਿੰਨਾ ਕੁ ਜਾਪ ਕਰਨਾ ਹੋਰ, ਹੁਣ ਮੇਰੇ ਹੱਥ ਠੀਕ ਹੋ ਗਿਆ, ਬਾਂਹ ਠੀਕ ਹੋ ਗਈ, ਹੁਣ ਛੱਡ ਦਿਆਂ। ਮਹਾਂਪੁਰਖ ਕਹਿਣ ਲੱਗੇ ਛੱਡਣਾ ਨਹੀਂ, ਛੱਡਣਾ ਨਹੀਂ ਹੈਗਾ ਅਸੀਂ, ਹਾਂ ਜੇ ਤੇਰਾ ਮਨ ਕਰਦਾ ਥੋੜ੍ਹਾ ਘਟਾ ਭਾਵੇਂ ਦੇ, ਪਰ ਛੱਡਣਾ ਨਹੀਂ। ਅੱਵਲ ਤੇ ਘਟਾਉਣਾ ਵੀ ਨਹੀਂ ਚਾਹੀਦਾ, ਪਰ ਚਲੋ ਜੇ ਤੂੰ ਕਹਿੰਦੀ ਮੈਂ ਛੱਡ ਹੀ ਦਿਆਂ, ਛੱਡਣਾ ਤਾਂ ਚੰਗਾ, ਥੋੜ੍ਹਾ ਘਟਾ ਦੇ, ਪਰ ਛੱਡੀ ਨਾ। ਸੋ ਹਿਸਾਬ ਸਾਡਾ, ਜਦੋਂ ਸਾਡੀਆਂ ਲੋੜਾਂ ਪੂਰੀਆਂ ਹੋ ਜਾਂਦੀਆਂ ਨਾ, ਫਿਰ ਅਸੀਂ ਹੋਰ ਹੁੰਦੇ ਹਾਂ, ਮੰਗਣ ਵੇਲੇ ਹੋਰ, ਬਾਅਦ ਵਿੱਚ ਅਸੀਂ ਹੋਰ ਹੁੰਦੇ ਹਾਂ। ਮੂਲ ਮੰਤਰ ਦੇ ਜਾਪ ਨੇ ਉਹ ਬੀਬੀ ਦੀ ਬਾਂਹ ਠੀਕ ਕਰ ਦਿੱਤੀ। ਤੇ ਜੇ ਬੀਬੀ ਦਾ ਰੋਗ ਠੀਕ ਹੋ ਸਕਦਾ, ਸਾਡਾ ਨਹੀਂ ਹੋ ਸਕਦਾ? ਇਹ ਬਹੁਤੀ ਪੁਰਾਣੀ ਗੱਲ ਨਹੀਂ, ਹੁਣ ਹੀ ਦਸ ਵੀਹ ਸਾਲ ਦੀ ਗੱਲ ਏ ਜੀ। ਜੇ ਉਸ ਬੀਬੀ ਦਾ ਰੋਗ ਠੀਕ ਹੋ ਸਕਦਾ, ਸਾਡਾ ਨਹੀਂ ਠੀਕ ਹੋ ਸਕਦਾ? ਸਾਡਾ ਵੀ ਵੱਡੇ ਤੋਂ ਵੱਡਾ ਰੋਗ ਠੀਕ ਹੋ ਸਕਦਾ ਜੇ ਅਸੀਂ ਮੂਲ ਮੰਤਰ ਦਾ ਜਾਪ ਕਰੀਏ, ਵਾਹਿਗੁਰੂ ਸਿਮਰਨ ਦਾ ਜਾਪ ਕਰੀਏ, ਸਾਡੇ ਵੀ ਰੋਗ ਠੀਕ ਹੋ ਸਕਦੇ ਨੇ।